ਸਰ ਕੱਲ ਨੂੰ ਕੋਈ ਕਤਲ ਹੋਇਆ ਜੀ ਕੀ ਪੂਰਾ ਕੀ ਮਾਮਲਾ ਜੀ ਇਹਦੇ ਵਿੱਚ ਜੀ ਜੀ ਲੜਕੀ ਹਾਜ਼ਰੀ ਕੌਣ ਸੀ ਸ਼ਾਦੀ ਕਿਦਾਂ ਸੀ 25 26 ਸਾਲ ਦੀ ਏ ਸੀ ਇਹਨੂੰ ਇਹਦੇ ਹਸਬੰਦ ਨੇ ਕੱਲ ਕਤਲ ਕਰ ਦਿੱਤਾ ਜੀ ਜਿਹਦੇ ਅਸੀਂ ਜੜਪੜੀ ਕਮੇ ਵਿੱਚ ਲੈ ਕੇ ਇਹਦਾ ਪੋਸਟਮਾਰਟਮ ਕਰਵਾ ਦਿੱਤਾ ਸਰ ਪੂਰੀ ਕੀ ਮਾਮਲਾ ਸੀਗਾ ਕਿ ਕਿਸ ਕੱਲ ਨੂੰ ਲੈ ਕੇ ਨਹੀਂ ਕੀਤਾ ਇਹਦੀ ਕੋਈ ਨਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀਦਾ ਰਸੂ ਇਸ ਵਜ੍ਹਾ ਕਰਕੇ ਹੋਈ ਕਤਲ ਕੀਤਾ ਬਾਕੀ ਤਫ਼तीश ਜਾਰੀ ਹੈ ਸਰ ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਇਹ ਅਜੇ ਅਸੀਂ ਦੁਸ਼ਮਣ ਦੀ ਹਕਕਾਰੀ ਜਵਾਬ ਦੱਸਾਂਗੇ ਕੋਈ 23 ਦਾ ਹਥਿਆਰ ਸੀ ਭਾਰੀ ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਲੱਗੀਆਂ ਤੇ ਇਸ ਤੋਂ ਇਲਾਵਾ ਬਾਹਰ ਤੇ ਨਹੀਂ ਸੱਟ ਆ ਗਈ ਉਹ ਬਤਨ ਤੋਂ ਬਾਹਰ ਹੀ ਜਦੋਂ ਦੱਸਦੇ ਨੇ ਸэр ਮਿਤਕਾ ਕੀ ਕੰਮ ਕਰਦੀ ਸੀ ਤੇਰੇ ਘਰ ਵਾਲਾ ਕੀ ਕੰਮ ਕਰਦਾ ਸੀਗਾ ਨਹੀਂ ਨਹੀਂ ਲੇਬਰ ਦਾ ਕੰਮ ਹੀ ਕਰਦੇ ਸੀ ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਇਹ ਇੱਥੇ ਕੋਈ ਫੈਕਟਰੀ ਆ ਉੱਥੇ ਲੇਬਰ ਦਾ ਕੰਮ ਕਰਦਾ ਸੀ ਤੇ ਲੱਗੀ ਕੋਈ ਇੱਥੇ ਇੱਕ ਕਪੜੇ ਦੀ ਦੁਕਾਨ ਹੈ ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਉੱਥੇ ਕੰਮ ਕਰਦੀ ਸੀ ਸਿਰ ਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਉਹ ਕਦੋਂ ਤੱਕ ਪੋਸੀਬਲ ਹੈ ਜੀ ਜਲਦੀ ਕਰ